ਦੋਸਤੋ, ਕੀ ਤੁਹਾਡੇ ਨਾਲ ਕਦੇ ਐਸਾ ਹੋਇਆ ਹੈ ਕਿ ਤੁਸੀਂ ਕਮਰੇ ਵਿੱਚ ਮੌਜੂਦ ਹੋਵੋ, ਬੋਲ ਰਹੇ ਹੋਵੋ, ਪਰ ਲੱਗੇ ਜਿਵੇਂ ਕੋਈ ਤੁਹਾਡੀ ਮੌਜੂਦਗੀ ਨੂੰ ਮਹਿਸੂਸ ਹੀ ਨਹੀਂ ਕਰ ਰਿਹਾ? ਤੁਸੀਂ ਆਪਣੀ ਗੱਲ ਕਹੋ ਪਰ ਕੋਈ ਧਿਆਨ ਹੀ ਨਾ ਦੇਵੇ, ਤੁਸੀਂ ਕੁਝ ਚੰਗਾ ਕਰੋ ਪਰ ਕੋਈ ਸ਼ਲਾਘਾ ਹੀ ਨਾ ਮਿਲੇ, ਅਤੇ ਫਿਰ ਅਚਾਨਕ ਕੋਈ ਹੋਰ ਆਉਂਦਾ ਹੈ ਜੋ ਕਮਰੇ ਵਿੱਚ ਕਦਮ ਰੱਖਦੇ ਹੀ ਸਾਰਾ ਧਿਆਨ ਆਪਣੇ ਵੱਲ ਖਿੱਚ ਲੈਂਦਾ ਹੈ। ਉਸਨੇ ਕੁਝ ਵੀ ਖਾਸ ਨਾ ਪਹਿਨਿਆ ਹੋਵੇ, ਉਸ ਦੀ ਦਿੱਖ ਵੀ ਸਧਾਰਨ ਹੋਵੇ, ਪਰ ਉਸ ਦੀ ਮੌਜੂਦਗੀ ਹੀ ਲੋਕਾਂ ਨੂੰ ਆਕਰਸ਼ਿਤ ਕਰ ਲੈਂਦੀ ਹੈ। ਜਦੋਂ ਉਹ ਬੋਲਦਾ ਹੈ ਤਾਂ ਲੋਕ ਧਿਆਨ ਨਾਲ ਸੁਣਦੇ ਹਨ, ਉਸ ਦੀ ਹਰ ਗੱਲ ਨੂੰ ਗੰਭੀਰਤਾ ਨਾਲ ਲਿਆ ਜਾਂਦਾ ਹੈ, ਅਤੇ ਜਦੋਂ ਉਹ ਚਲਾ ਜਾਂਦਾ ਹੈ ਤਾਂ ਵੀ ਲੋਕ ਉਸ ਦੀ ਤਾਰੀਫ ਕਰਨਾ ਨਹੀਂ ਭੁੱਲਦੇ। ਇਹ ਫਰਕ ਕਿਉਂ ਹੁੰਦਾ ਹੈ? ਕਿਉਂ ਕੁਝ ਲੋਕ ਬਿਨਾਂ ਕਿਸੇ ਯਤਨ ਦੇ ਹੀ ਆਕਰਸ਼ਕ ਲੱਗਦੇ ਹਨ? ਕਿਉਂ ਕੁਝ ਲੋਕਾਂ ਨੂੰ ਮਿਲ ਕੇ ਸਾਨੂੰ ਅੰਦਰੋਂ ਸ਼ਾਂਤੀ ਅਤੇ ਹਲਕਾਪਣ ਮਹਿਸੂਸ ਹੁੰਦਾ ਹੈ, ਪਰ ਕੁਝ ਹੋਰਾਂ ਨਾਲ ਥੋੜਾ ਸਮਾਂ ਬਿਤਾਉਣ ਤੋਂ ਬਾਅਦ ਵੀ ਥਕਾਵਟ, ਚਿੜਚਿੜਾਪਨ ਜਾਂ ਬੇਚੈਨੀ ਆ ਘੇਰਦੀ ਹੈ? ਇਹ ਕੋਈ ਜਾਦੂ ਨਹੀਂ, ਇਹ ਕਿਸੇ ਚਮਤਕਾਰ ਦਾ ਨਤੀਜਾ ਨਹੀਂ, ਇਹ ਸਭ ਉਸ ਅਦ੍ਰਿਸ਼ਟ ਸ਼ਕਤੀ ਦਾ ਅਸਰ ਹੈ ਜਿਸ ਨੂੰ ਅਸੀਂ ਔਰਾ ਜਾਂ ਆਭਾ ਮੰਡਲ ਕਹਿੰਦੇ ਹਾਂ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇੱਕ ਇੱਕ ਕਰਕੇ ਇਹ ਸਮਝਾਂਗੇ ਕਿ ਆਖਰ ਔਰਾ ਹੁੰਦਾ ਕੀ ਹੈ, ਇਹ ਕੰਮ ਕਿਵੇਂ ਕਰਦਾ ਹੈ, ਇਹ ਕਮਜ਼ੋਰ ਜਾਂ ਗੰਦਾ ਕਿਉਂ ਹੋ ਜਾਂਦਾ ਹੈ, ਅਤੇ ਸਭ ਤੋਂ ਜ਼ਰੂਰੀ ਗੱਲ, ਤੁਸੀਂ ਇਸ ਨੂੰ ਇੰਨਾ ਸ਼ੁੱਧ ਤੇ ਸ਼ਕਤੀਸ਼ਾਲੀ ਕਿਵੇਂ ਬਣਾ ਸਕਦੇ ਹੋ ਕਿ ਲੋਕ ਆਪਣੇ ਆਪ ਹੀ ਤੁਹਾਡੇ ਵੱਲ ਖਿੱਚੇ ਚੱਲੇ ਆਉਣ, ਉਹ ਤੁਹਾਡੀ ਹਰ ਗੱਲ ਧਿਆਨ ਨਾਲ ਸੁਣਨ, ਅਤੇ ਇੱਥੋਂ ਤੱਕ ਕਿ ਜਿਹੜੇ ਕੱਲ ਤੱਕ ਤੁਹਾਨੂੰ ਨਜ਼ਰ ਅੰਦਾਜ਼ ਕਰਦੇ ਜਾਂ ਤੁਹਾਡਾ ਮਜ਼ਾਕ ਬਣਾਉਂਦੇ ਸਨ, ਉਹ ਵੀ ਅੱਜ ਤੁਹਾਡੀ ਕਦਰ ਤੇ ਤਾਰੀਫ ਕਰਨ ਲੱਗ ਪੈਣ। ਹੁਣ ਸਵਾਲ ਇਹ ਹੈ, ਔਰਾ ਹੁੰਦਾ ਕੀ ਹੈ? ਔਰਾ ਅਸਲ ਵਿੱਚ ਤੁਹਾਡੀ ਊਰਜਾ ਹੈ, ਤੁਹਾਡਾ ਪ੍ਰਭਾਵ, ਤੁਹਾਡੀ ਉਹ ਹਾਜ਼ਰੀ ਜੋ ਤੁਹਾਡੇ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਮਨ ਵਿੱਚ ਜਿਉਂਦੀ ਰਹਿੰਦੀ ਹੈ। ਇਹ ਤੁਹਾਡੀਆਂ ਅੰਦਰੂਨੀ ਕੰਪਨਾਂ, ਤੁਹਾਡੀਆਂ ਵਾਈਬ੍ਰੇਸ਼ਨਸ, ਤੁਹਾਡੀ ਸ਼ਖਸੀਅਤ ਅਤੇ ਤੁਹਾਡੀ ਚੇਤਨਾ ਦੀ ਉਹ ਤਾਕਤ ਹੈ ਜੋ ਬਿਨਾਂ ਕਿਸੇ ਯਤਨ ਦੇ ਲੋਕਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ। ਔਰਾ, ਜਿਸ ਨੂੰ ਆਭਾ ਮੰਡਲ ਵੀ ਕਹਿੰਦੇ ਹਨ, ਇੱਕ ਅਦ੍ਰਿਸ਼ਟ ਊਰਜਾ ਦੀ ਪਰਤ ਹੈ ਜੋ ਸਾਡੇ ਸਰੀਰ ਦੇ ਚਾਰੇ ਪਾਸੇ ਵਿਆਪਕ ਹੁੰਦੀ ਹੈ। ਇਹ ਸਾਡੀਆਂ ਭਾਵਨਾਵਾਂ, ਸਾਡੇ ਵਿਚਾਰ, ਸਾਡੀ ਸਿਹਤ, ਸਾਡੀ ਜਾਗਰੂਕਤਾ ਅਤੇ ਸਾਡੀ ਮਾਨਸਿਕ ਅਵਸਥਾ ਦਾ ਪ੍ਰਤੀਬਿੰਬ ਹੁੰਦੀ ਹੈ। ਵਿਗਿਆਨਿਕ ਭਾਸ਼ਾ ਵਿੱਚ ਇਸ ਨੂੰ ਸਰੀਰ ਦੀ ਚੁੰਬਕੀ ਊਰਜਾ ਕਿਹਾ ਜਾਂਦਾ ਹੈ। ਅਸਲ ਗੱਲ ਇਹ ਹੈ ਕਿ ਹਰ ਚੀਜ਼, ਚਾਹੇ ਇਨਸਾਨ ਹੋਵੇ, ਜਾਨਵਰ, ਪੌਦਾ ਜਾਂ ਫਿਰ ਕੋਈ ਵਸਤੂ, ਆਪਣੀ ਆਪਣੀ ਊਰਜਾ ਫੈਲਾਉਂਦੀ ਹੈ। ਔਰੇ ਨੂੰ ਤੁਸੀਂ ਵਾਈਫਾਈ ਸਿਗਨਲਾਂ ਅਨੁਸਾਰ ਵੀ ਸਮਝ ਸਕਦੇ ਹੋ। ਉਹ ਨਜ਼ਰ ਨਹੀਂ ਆਉਂਦੇ, ਪਰ ਸਾਰਾ ਸਿਸਟਮ ਉਹਨਾਂ ਦੇ ਆਸਰੇ ਹੀ ਚੱਲਦਾ ਹੈ।
ਤੁਸੀਂ ਮੂੰਹ ਨਾਲ ਜੋ ਮਰਜ਼ੀ ਕਹੋ, ਪਰ ਤੁਹਾਡਾ ਔਰਾ ਇਹ ਬਿਆਨ ਕਰ ਦਿੰਦਾ ਹੈ ਕਿ ਤੁਸੀਂ ਅੰਦਰੋਂ ਅਸਲ ਵਿੱਚ ਕੀ ਮਹਿਸੂਸ ਕਰ ਰਹੇ ਹੋ। ਇਹ ਉਹ ਭਾਸ਼ਾ ਹੁੰਦੀ ਹੈ ਜੋ ਬਿਨਾਂ ਸ਼ਬਦਾਂ ਦੇ ਦੁਨੀਆ ਨੂੰ ਦੱਸ ਦਿੰਦੀ ਹੈ ਕਿ ਤੁਸੀਂ ਕੌਣ ਹੋ, ਅੰਦਰੋਂ ਕਿਵੇਂ ਹੋ ਅਤੇ ਕਿਸ ਕਿਸਮ ਦੀ ਊਰਜਾ ਆਪਣੇ ਨਾਲ ਲੈ ਕੇ ਫਿਰ ਰਹੇ ਹੋ। ਜਰਾ ਸੋਚੋ, ਤੁਸੀਂ ਕਿਸੇ ਨਵੇਂ ਇਨਸਾਨ ਨੂੰ ਪਹਿਲੀ ਵਾਰ ਮਿਲਦੇ ਹੋ। ਉਸਨੇ ਕੁਝ ਖਾਸ ਨਹੀਂ ਕਿਹਾ, ਸਿਰਫ ਇੱਕ ਸਾਦੀ ਜਿਹੀ ਮੁਸਕਾਨ ਦਿੱਤੀ। ਪਰ ਪਤਾ ਨਹੀਂ ਕਿਉਂ ਤੁਹਾਡੇ ਮਨ ਵਿੱਚ ਤੁਰੰਤ ਇਹ ਅਹਿਸਾਸ ਜਾਗ ਪੈਂਦਾ ਹੈ ਕਿ ਇਹ ਇਨਸਾਨ ਚੰਗਾ ਹੈ, ਭਰੋਸੇ ਦੇ ਕਾਬਲ ਹੈ। ਕੀ ਇਹ ਸਿਰਫ ਇੱਕ ਵਹਿਮ ਹੈ? ਨਹੀਂ, ਇਹ ਉਸ ਇਨਸਾਨ ਦਾ ਔਰਾ ਹੁੰਦਾ ਹੈ ਜੋ ਤੁਹਾਡੇ ਅਵਚੇਤਨ ਮਨ ਨਾਲ ਚੁੱਪਚਾਪ ਗੱਲ ਕਰ ਰਿਹਾ ਹੁੰਦਾ ਹੈ। ਅਤੇ ਸ਼ਾਇਦ ਇਸੇ ਲਈ ਅਸੀਂ ਦੇਵੀ ਦੇਵਤਿਆਂ ਜਾਂ ਮਹਾਂਪੁਰਖਾਂ ਦੀਆਂ ਤਸਵੀਰਾਂ ਵਿੱਚ ਅਕਸਰ ਉਹਨਾਂ ਦੇ ਚਿਹਰੇ ਤੇ ਇੱਕ ਵਿਸ਼ੇਸ਼ ਤੇਜ਼ ਅਤੇ ਪਿੱਛੇ ਊਰਜਾ ਦਾ ਚੱਕਰ ਵੇਖਦੇ ਹਾਂ। ਇਹ ਕੋਈ ਸਜਾਵਟ ਨਹੀਂ, ਇਹ ਉਸ ਉੱਚੇ ਅਤੇ ਸ਼ੁੱਧ ਔਰੇ ਦੀ ਪ੍ਰਤੀਕਾਤਮਕ ਤਸਵੀਰ ਹੁੰਦੀ ਹੈ। ਜਿਵੇਂ ਦਾ ਤੁਹਾਡਾ ਔਰਾ ਹੁੰਦਾ ਹੈ, ਉਹੋ ਜਿਹੀ ਹੀ ਤੁਹਾਡੀ ਸ਼ਖਸੀਅਤ ਬਣਦੀ ਹੈ, ਉਹੋ ਜਿਹਾ ਹੀ ਤੁਹਾਡਾ ਪ੍ਰਭਾਵ ਪੈਂਦਾ ਹੈ ਅਤੇ ਹੌਲੀ-ਹੌਲੀ ਉਹੋ ਜਿਹੀ ਹੀ ਤੁਹਾਡੀ ਦੁਨੀਆ ਰਚ ਜਾਂਦੀ ਹੈ। ਕਈ ਵਾਰ ਲੋਕ ਤੁਹਾਡੇ ਕੋਲ ਸਿਰਫ ਇਸ ਲਈ ਆ ਕੇ ਬੈਠਣਾ ਚਾਹੁੰਦੇ ਹਨ ਕਿਉਂਕਿ ਤੁਹਾਡੇ ਆਸ-ਪਾਸ ਉਹਨਾਂ ਨੂੰ ਅੰਦਰੂਨੀ ਸਕੂਨ ਮਹਿਸੂਸ ਹੁੰਦਾ ਹੈ। ਕਈ ਵਾਰ ਤੁਹਾਡਾ ਨਾਮ ਹੀ ਕਿਸੇ ਦੇ ਚਿਹਰੇ ਤੇ ਮੁਸਕਾਨ ਲਿਆਉਂਦਾ ਹੈ ਤੇ ਕਈ ਵਾਰ ਤੁਹਾਡੀ ਸਿਰਫ ਮੌਜੂਦਗੀ ਹੀ ਲੋਕਾਂ ਨੂੰ ਅਸਹਿਜ ਜਾਂ ਡਰਾਉਣੀ ਲੱਗਣ ਲੱਗ ਪੈਂਦੀ ਹੈ। ਬਿਨਾਂ ਇੱਕ ਸ਼ਬਦ ਬੋਲੇ ਔਰਾ ਹੀ ਉਹ ਤਾਕਤ ਹੈ ਜੋ ਲੋਕਾਂ ਨੂੰ ਸਾਡੇ ਨਾਲ ਜੋੜ ਵੀ ਦਿੰਦੀ ਹੈ ਅਤੇ ਸਾਡੇ ਤੋਂ ਦੂਰ ਵੀ ਕਰ ਸਕਦੀ ਹੈ। ਜੇ ਤੁਹਾਡਾ ਔਰਾ ਸ਼ੁੱਧ ਅਤੇ ਮਜ਼ਬੂਤ ਹੈ ਤਾਂ ਦੁਖੀ ਮਨ ਵੀ ਤੁਹਾਡੇ ਕੋਲ ਆ ਕੇ ਹੌਲੀ-ਹੌਲੀ ਹਲਕਾਪਣ ਮਹਿਸੂਸ ਕਰਨ ਲੱਗ ਪੈਂਦੇ ਹਨ। ਪਰ ਜੇ ਤੁਹਾਡਾ ਔਰਾ ਕਮਜ਼ੋਰ ਹੈ ਤਾਂ ਦੂਜਿਆਂ ਦੀ ਨਕਾਰਾਤਮਕ ਊਰਜਾ ਤੁਹਾਨੂੰ ਅੰਦਰੋਂ ਤੱਕ ਹਿਲਾ ਸਕਦੀ ਹੈ, ਇੱਥੋਂ ਤੱਕ ਕਿ ਤੁਸੀਂ ਖੁਦ ਵੀ ਥਕਾਵਟ ਜਾਂ ਬੇਚੈਨੀ ਦਾ ਸ਼ਿਕਾਰ ਹੋ ਸਕਦੇ ਹੋ। ਔਰਾ ਕੋਈ ਕਲਪਨਾ ਦੀ ਗੱਲ ਨਹੀਂ ਹੈ, ਇਹ ਇੱਕ ਜੀਵੰਤ, ਲਗਾਤਾਰ ਬਦਲਦੀ ਰਹਿਣ ਵਾਲੀ ਊਰਜਾ ਹੈ ਜੋ ਤੁਹਾਡੇ ਵਿਚਾਰਾਂ, ਤੁਹਾਡੀਆਂ ਆਦਤਾਂ ਅਤੇ ਤੁਹਾਡੀ ਜੀਵਨ ਸ਼ੈਲੀ ਨਾਲ ਬਣਦੀ ਵੀ ਹੈ ਅਤੇ ਵਿਗੜਦੀ ਵੀ। ਸਿੱਧੀ ਗੱਲ ਇਹ ਹੈ ਕਿ ਤੁਸੀਂ ਅੰਦਰੋਂ ਜਿਵੇਂ ਹੋ, ਤੁਹਾਡੇ ਆਲੇ ਦੁਆਲੇ ਵੀ ਉਹੋ ਜਿਹੀ ਹੀ ਊਰਜਾ ਫੈਲਦੀ ਹੈ ਅਤੇ ਜਿੰਨੇ ਤੁਸੀਂ ਅੰਦਰੋਂ ਸਾਫ਼, ਸੰਤੁਲਿਤ ਅਤੇ ਮਜ਼ਬੂਤ ਹੋਵੋਗੇ, ਓਨੇ ਹੀ ਤੁਸੀਂ ਆਕਰਸ਼ਕ, ਸ਼ਾਂਤ ਅਤੇ ਪ੍ਰਭਾਵਸ਼ਾਲੀ ਮਹਿਸੂਸ ਹੋਵੋਗੇ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਔਰੇ ਨੂੰ ਦੇਖਿਆ ਜਾਂ ਮਹਿਸੂਸ ਕੀਤਾ ਜਾ ਸਕਦਾ ਹੈ? ਔਰੇ ਨੂੰ ਅੱਖਾਂ ਨਾਲ ਦੇਖਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਇਸ ਨੂੰ ਮਹਿਸੂਸ ਕਰਨਾ ਬਹੁਤ ਸਾਰੇ ਲੋਕ ਬਿਨਾਂ ਜਾਣੇ ਵੀ ਕਰ ਸਕਦੇ ਹਨ। ਮਿਸਾਲ ਵਜੋਂ, ਜਦੋਂ ਤੁਸੀਂ ਕਿਸੇ ਦੇ ਕੋਲ ਬੈਠਦੇ ਹੋ ਅਤੇ ਬਿਨਾਂ ਕਿਸੇ ਵਜ੍ਹਾ ਥਕਾਵਟ, ਭਾਰਾਪਨ ਜਾਂ ਫਿਰ ਅਜੀਬ ਜਿਹਾ ਹਲਕਾਪਨ ਮਹਿਸੂਸ ਕਰਨ ਲੱਗ ਪੈਂਦੇ ਹੋ, ਅਸਲ ਵਿੱਚ ਤੁਸੀਂ ਉਸ ਇਨਸਾਨ ਦੇ ਔਰੇ ਨੂੰ ਮਹਿਸੂਸ ਕਰ ਰਹੇ ਹੁੰਦੇ ਹੋ। ਇੱਥੋਂ ਤੱਕ ਕਿ ਕੁਝ ਥਾਵਾਂ ਤੇ ਪਹੁੰਚਦੇ ਹੀ ਜੇ ਮਨ ਆਪਣੇ ਆਪ ਸ਼ਾਂਤ ਹੋ ਜਾਵੇ ਤਾਂ ਸਮਝ ਲਵੋ ਕਿ ਉਹ ਸਿਰਫ ਥਾਂ ਨਹੀਂ, ਉਸ ਥਾਂ ਦਾ ਔਰਾ ਹੁੰਦਾ ਹੈ ਜੋ ਤੁਹਾਡੇ ਮਨ ਨਾਲ ਗੱਲ ਕਰ ਰਿਹਾ ਹੁੰਦਾ ਹੈ। ਜਿਵੇਂ ਤੁਸੀਂ ਕਿਸੇ ਪਵਿੱਤਰ ਧਾਰਮਿਕ ਅਸਥਾਨ ਤੇ ਜਾਂਦੇ ਹੋ, ਮਿਸਾਲ ਵਜੋਂ ਗੁਰੂ ਰਾਮਦਾਸ ਜੀ ਦੀ ਨਗਰੀ ਸ੍ਰੀ ਦਰਬਾਰ ਸਾਹਿਬ, ਉੱਥੇ ਅੰਦਰ ਕਦਮ ਰੱਖਦੇ ਹੀ ਸਾਰੀ ਪਰਿਕਰਮਾ ਵਿੱਚ ਘੁੰਮਦੇ ਹੋਏ ਹੀ ਮਨ ਅਜੀਬ ਜਿਹੀ ਸ਼ਾਂਤੀ ਨਾਲ ਭਰ ਜਾਂਦਾ ਹੈ, ਦਿਲ ਹੌਲਾ ਹੋ ਜਾਂਦਾ ਹੈ, ਸੋਚਾਂ ਆਪਣੇ ਆਪ ਹੀ ਠਹਿਰ ਜਾਂਦੀਆਂ ਨੇ। ਇਹ ਸਿਰਫ ਇਮਾਰਤ ਨਹੀਂ ਹੁੰਦੀ, ਇਹ ਉਸ ਪਵਿੱਤਰ ਅਸਥਾਨ ਦਾ ਔਰਾ ਹੁੰਦਾ ਹੈ ਜੋ ਬਿਨਾਂ ਕੁਝ ਕਹੇ ਤੁਹਾਡੇ ਅੰਦਰ ਤੱਕ ਅਸਰ ਕਰ ਜਾਂਦਾ ਹੈ। ਤੁਸੀਂ ਕਈ ਵਾਰ ਸੋਚਿਆ ਹੋਵੇਗਾ ਕਿ ਅਜਿਹੇ ਧਾਰਮਿਕ ਸਥਾਨ ਤੇ ਜਾਣ ਤੋਂ ਪਹਿਲਾਂ ਤੁਹਾਡੇ ਮਨ ਵਿੱਚ ਅਨੇਕਾਂ ਸਵਾਲ ਹੁੰਦੇ ਨੇ, ਅਨੇਕਾਂ ਉਹ ਅਰਦਾਸਾਂ ਜਮ੍ਹਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਸੋਚੀਆਂ ਹੁੰਦੀਆਂ ਨੇ ਕਿ ਉਸ ਸਥਾਨ ਤੇ ਜਾ ਕੇ ਕਰਨੀਆਂ ਨੇ। ਭਾਵ ਕਿ ਅਨੇਕਾਂ ਚੀਜ਼ਾਂ ਹੁੰਦੀਆਂ ਨੇ, ਵਸਤਾਂ ਹੁੰਦੀਆਂ ਨੇ ਜਾਂ ਸੁੱਖ ਸ਼ਾਂਤੀ ਹੁੰਦੀ ਹੈ ਜੋ ਤੁਸੀਂ ਸੋਚਿਆ ਹੁੰਦਾ ਕਿ ਉੱਥੇ ਜਾ ਕੇ ਮੰਗਣੀ ਆ, ਪਰ ਉਸ ਸਥਾਨ ਤੇ ਪਹੁੰਚਦਿਆਂ ਹੀ ਤੁਹਾਡਾ ਮਨ ਇਹਨਾਂ ਸਵਾਲਾਂ ਤੋਂ ਖਾਲੀ ਹੋ ਜਾਂਦਾ ਹੈ। ਤੁਹਾਨੂੰ ਕੁਝ ਵੀ ਯਾਦ ਨਹੀਂ ਰਹਿੰਦਾ ਕਿ ਅਸੀਂ ਕੀ ਮੰਗਣ ਆਏ ਸੀ। ਇਹ ਹੁੰਦੀ ਹੈ ਉਸ ਔਰੇ ਦੀ ਸ਼ਕਤੀ ਜਿਹੜਾ ਤੁਹਾਡੀਆਂ ਸੋਚਾਂ ਨੂੰ ਹੀ ਖਤਮ ਕਰ ਦੇਵੇ। ਮਿਸਾਲ ਵਜੋਂ ਔਰੇ ਨੂੰ ਅੱਖਾਂ ਨਾਲ ਵੇਖਣਾ ਧਿਆਨ, ਅਭਿਆਸ ਅਤੇ ਸੂਖਮਤਾ ਨਾਲ ਹੌਲੀ-ਹੌਲੀ ਸਿੱਖਿਆ ਜਾ ਸਕਦਾ ਹੈ, ਪਰ ਔਰੇ ਨੂੰ ਮਹਿਸੂਸ ਕਰਨਾ ਇਹ ਤਾਂ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਸਕਦੇ ਹੋ। ਫਿਰ ਵੀ ਜਿਹੜੇ ਲੋਕ ਔਰੇ ਨੂੰ ਵੇਖਣ ਦੀ ਕਲਾ ਸਿੱਖਣਾ ਚਾਹੁੰਦੇ ਹਨ, ਉਹਨਾਂ ਲਈ ਇੱਕ ਸਾਦਾ ਜਿਹਾ ਅਭਿਆਸ ਹੈ ਜਿਸ ਦੇ ਤਿੰਨ ਪੜਾਅ ਹਨ। ਪਹਿਲਾ, ਇੱਕ ਸ਼ਾਂਤ ਕਮਰਾ ਚੁਣੋ ਅਤੇ ਕਿਸੇ ਵਿਅਕਤੀ ਨੂੰ ਸਫੇਦ ਦੀਵਾਰ ਦੇ ਸਾਹਮਣੇ ਬਿਠਾਓ। ਦੂਜਾ, ਉਸ ਵਿਅਕਤੀ ਦੇ ਸਰੀਰ ਨੂੰ ਸਿੱਧੀ ਨਜ਼ਰ ਨਾਲ ਨਹੀਂ, ਸਗੋਂ ਹੌਲੀ ਜਿਹੀ ਪਾਸੇ ਦੀ ਨਜ਼ਰ ਨਾਲ ਦੇਖੋ। ਤੀਜਾ, ਕੁਝ ਮਿੰਟ ਧੀਰਜ ਨਾਲ ਦੇਖਦੇ ਰਹੋ। ਹੌਲੀ-ਹੌਲੀ ਤੁਹਾਨੂੰ ਸਰੀਰ ਦੇ ਆਲੇ-ਦੁਆਲੇ ਹਲਕੀ ਜਿਹੀ ਰੌਸ਼ਨੀ, ਧੁੰਦ ਜਾਂ ਰੰਗੀਨ ਝਲਕ ਮਹਿਸੂਸ ਹੋਣ ਲੱਗੇਗੀ। ਇਹੀ ਔਰਾ ਹੈ। ਇਹ ਕੋਈ ਇੱਕ ਦਿਨ ਦੀ ਕਲਾ ਨਹੀਂ। ਸ਼ਾਂਤ ਮਨ, ਨਿਯਮਤ ਧਿਆਨ ਅਤੇ ਅਭਿਆਸ ਨਾਲ ਇਹ ਸਮਝ ਹੌਲੀ-ਹੌਲੀ ਵਿਕਸਿਤ ਹੁੰਦੀ ਹੈ। ਹੁਣ ਤੁਹਾਡੇ ਮਨ ਵਿੱਚ ਸਵਾਲ ਆ ਰਿਹਾ ਹੋਵੇਗਾ ਕਿ ਇਹ ਸਭ ਸਿਰਫ ਮਾਨਤਾਵਾਂ ਹਨ? ਤਾਂ ਸੁਣੋ, ਕਿਰਲਿਆਨ ਫੋਟੋਗ੍ਰਾਫੀ ਨਾਮ ਦੀ ਇੱਕ ਵਿਸ਼ੇਸ਼ ਤਕਨੀਕ ਨਾਲ ਵਿਗਿਆਨੀਆਂ ਨੇ ਪਹਿਲੀ ਵਾਰ ਇਸ ਊਰਜਾ ਯਾਨੀ ਔਰੇ ਨੂੰ ਕੈਮਰੇ ਵਿੱਚ ਕੈਪਚਰ ਕੀਤਾ। ਇਹ ਇੱਕ ਖਾਸ ਤਰ੍ਹਾਂ ਦੀ ਫੋਟੋਗ੍ਰਾਫੀ ਹੁੰਦੀ ਹੈ ਜੋ ਕਿਸੇ ਵਿਅਕਤੀ ਜਾਂ ਵਸਤੂ ਦੇ ਚਾਰੇ ਪਾਸੇ ਮੌਜੂਦ ਊਰਜਾ ਨੂੰ ਵੱਖ-ਵੱਖ ਰੰਗਾਂ ਦੇ ਰੂਪ ਵਿੱਚ ਦਿਖਾਉਂਦੀ ਹੈ। ਔਰੇ ਦੇ ਇਹ ਰੰਗ ਸਾਡੇ ਵਿਚਾਰਾਂ, ਸਾਡੀਆਂ ਭਾਵਨਾਵਾਂ ਅਤੇ ਸਾਡੀ ਊਰਜਾ ਦੇ ਪੱਧਰ ਨੂੰ ਦਰਸਾਉਂਦੇ ਹਨ। ਔਰਾ ਕਦੇ ਵੀ ਸਿਰਫ ਇੱਕ ਹੀ ਰੰਗ ਦਾ ਨਹੀਂ ਹੁੰਦਾ, ਇਸ ਵਿੱਚ ਕਈ ਰੰਗ ਇਕੱਠੇ ਹੋ ਸਕਦੇ ਹਨ, ਪਰ ਆਮ ਤੌਰ ਤੇ ਇੱਕ ਮੁੱਖ ਰੰਗ ਹੁੰਦਾ ਹੈ ਜੋ ਤੁਹਾਡੀ ਮੌਜੂਦਾ ਜੀਵਨ ਸਥਿਤੀ ਅਤੇ ਅੰਦਰੂਨੀ ਹਾਲਾਤ ਨੂੰ ਦਰਸਾਉਂਦਾ ਹੈ। ਜਿਵੇਂ-ਜਿਵੇਂ ਤੁਹਾਡੀ ਸੋਚ, ਮੂਡ ਜਾਂ ਜੀਵਨ ਦੀ ਦਿਸ਼ਾ ਬਦਲਦੀ ਹੈ, ਔਰੇ ਦੇ ਰੰਗ ਵੀ ਬਦਲਦੇ ਰਹਿੰਦੇ ਹਨ। ਇਸ ਤੋਂ ਇਲਾਵਾ ਰੂਸ ਵਿੱਚ ਔਰੇ ਉੱਪਰ ਕਈ ਗੰਭੀਰ ਖੋਜਾਂ ਹੋਈਆਂ ਹਨ, ਜਿੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਇਨਸਾਨ ਦੇ ਔਰੇ ਵਿੱਚ ਹੋਣ ਵਾਲੇ ਬਦਲਾਅ ਉਸ ਦੇ ਮੂਡ, ਸਿਹਤ ਅਤੇ ਵਿਚਾਰਾਂ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਹੁੰਦੇ ਹਨ। ਪਰ ਹੁਣ ਅਗਲਾ ਅਤੇ ਸਭ ਤੋਂ ਜ਼ਰੂਰੀ ਸਵਾਲ ਇਹ ਹੈ ਕਿ ਤੁਹਾਡਾ ਔਰਾ ਕਮਜ਼ੋਰ ਕਿਉਂ ਹੈ? ਸਭ ਤੋਂ ਪਹਿਲਾਂ ਇਹ ਸਮਝਣਾ ਪਵੇਗਾ ਕਿ ਲੋਕ ਤੁਹਾਨੂੰ ਅਕਸਰ ਨਜ਼ਰਅੰਦਾਜ਼ ਕਿਉਂ ਕਰਦੇ ਹਨ, ਤੁਹਾਡੀ ਗੱਲ ਕਿਉਂ ਨਹੀਂ ਮੰਨੀ ਜਾਂਦੀ, ਤੁਹਾਡੇ ਸ਼ਬਦਾਂ ਨੂੰ ਗੰਭੀਰਤਾ ਨਾਲ ਕਿਉਂ ਨਹੀਂ ਲਿਆ ਜਾਂਦਾ। ਇਸ ਦਾ ਜਵਾਬ ਬਹੁਤ ਸਾਫ਼ ਅਤੇ ਸਿੱਧਾ ਹੈ, ਕਿਉਂਕਿ ਤੁਸੀਂ ਖੁਦ ਆਪਣੀ ਕਦਰ ਕਰਨੀ ਨਹੀਂ ਸਿੱਖੀ। ਤੁਸੀਂ ਆਪਣੇ ਮਨ ਵਿੱਚ ਆਪਣੇ ਬਾਰੇ ਜੋ ਕੁਝ ਸੋਚਦੇ ਹੋ, ਉਹੀ ਤੁਹਾਡਾ ਔਰਾ ਬਣ ਕੇ ਦੁਨੀਆ ਦੇ ਸਾਹਮਣੇ ਆ ਜਾਂਦਾ ਹੈ। ਜੇ ਤੁਸੀਂ ਅੰਦਰੋਂ ਆਪਣੇ ਆਪ ਨੂੰ ਕਮਜ਼ੋਰ ਮੰਨਦੇ ਹੋ, ਤਾਂ ਦੁਨੀਆ ਤੁਹਾਨੂੰ ਹੋਰ ਕਮਜ਼ੋਰ ਕਰ ਦਿੰਦੀ ਹੈ। ਜੇ ਤੁਸੀਂ ਆਪਣੇ ਆਪ ਨੂੰ ਬੇਮੁੱਲਾ ਸਮਝਦੇ ਹੋ, ਤਾਂ ਲੋਕ ਤੁਹਾਨੂੰ ਇੱਜ਼ਤ ਦੇਣੀ ਛੱਡ ਦਿੰਦੇ ਹਨ। ਯਾਦ ਰੱਖੋ, ਤੁਹਾਡਾ ਔਰਾ ਤੁਹਾਡੇ ਦਿਮਾਗ ਤੋਂ ਸ਼ੁਰੂ ਹੁੰਦਾ ਹੈ। ਸਾਡਾ ਚਿਹਰਾ ਸਾਡੇ ਵਿਚਾਰਾਂ ਦਾ ਆਇਨਾ ਹੁੰਦਾ ਹੈ। ਤੁਸੀਂ ਆਪਣੇ ਬਾਰੇ ਜੋ ਸੋਚਦੇ ਹੋ, ਉਹ ਬਿਨਾਂ ਬੋਲੇ ਹੀ ਤੁਹਾਡੇ ਚਿਹਰੇ ਤੇ ਝਲਕ ਪੈਂਦਾ ਹੈ। ਜਦੋਂ ਤੁਹਾਡਾ ਮਨ ਵਾਰ-ਵਾਰ ਕਹਿੰਦਾ ਹੈ ਮੈਂ ਕਮਜ਼ੋਰ ਹਾਂ, ਤਾਂ ਚਿਹਰਾ ਵੀ ਉਹੀ ਕਹਾਣੀ ਦੱਸਣ ਲੱਗ ਪੈਂਦਾ ਹੈ। ਜਦੋਂ ਅੰਦਰ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ, ਡਰ ਹਾਵੀ ਹੁੰਦਾ ਹੈ, ਤਾਂ ਸਾਹਮਣੇ ਵਾਲਾ ਬਿਨਾਂ ਪੁੱਛੇ ਹੀ ਸਮਝ ਜਾਂਦਾ ਹੈ ਕਿ ਤੁਸੀਂ ਪਹਿਲਾਂ ਹੀ ਹਾਰ ਮੰਨ ਚੁੱਕੇ ਹੋ। ਅਤੇ ਇਹੀ ਡਰਿਆ ਹੋਇਆ ਚਿਹਰਾ, ਇਹੀ ਝੁਕਿਆ ਹੋਇਆ ਸਰੀਰ ਲੋਕਾਂ ਨੂੰ ਅਣਕਹੀ ਇਜਾਜ਼ਤ ਦੇ ਦਿੰਦਾ ਹੈ ਕਿ ਤੁਹਾਨੂੰ ਦਬਾਉਣ ਦੀ, ਤੁਹਾਡਾ ਮਜ਼ਾਕ ਉਡਾਉਣ ਦੀ ਅਤੇ ਤੁਹਾਨੂੰ ਘੱਟ ਦਿਖਾਉਣ ਦੀ। ਹੁਣ ਇੱਕ ਪਲ ਲਈ ਸੋਚੋ, ਕੀ ਹੋਵੇ ਜੇ ਤੁਹਾਡਾ ਚਿਹਰਾ ਆਤਮ ਵਿਸ਼ਵਾਸ ਨਾਲ ਚਮਕ ਰਿਹਾ ਹੋਵੇ? ਕੀ ਹੋਵੇ ਜੇ ਲੋਕ ਤੁਹਾਨੂੰ ਵੇਖਦੇ ਹੀ ਸੋਚਣ, ਇਸ ਬੰਦੇ ਵਿੱਚ ਕੁਝ ਖਾਸ ਹੈ? ਪਰ ਸਵਾਲ ਇਹ ਹੈ, ਇਹ ਬਦਲਾਅ ਆਵੇਗਾ ਕਿਵੇਂ? ਯਾਦ ਰੱਖੋ, ਜੋ ਛਵੀ ਤੁਸੀਂ ਆਪਣੇ ਮਨ ਵਿੱਚ ਬਣਾਈ ਹੈ, ਉਹ ਇੱਕ ਦਿਨ ਵਿੱਚ ਨਹੀਂ ਬਣੀ। ਇਸ ਲਈ ਇਹ ਇੱਕ ਦਿਨ ਵਿੱਚ ਟੁੱਟੇਗੀ ਵੀ ਨਹੀਂ। ਇਹ ਬਦਲੇਗੀ ਹੌਲੀ-ਹੌਲੀ, ਇੱਕ ਇੱਕ ਵਿਚਾਰ ਦੇ ਨਾਲ। ਇਸ ਬਦਲਾਅ ਦਾ ਸਭ ਤੋਂ ਪਹਿਲਾ ਅਤੇ ਤਾਕਤਵਰ ਤਰੀਕਾ ਹੈ ਸੈਲਫ ਟਾਕ, ਆਪਣੇ ਆਪ ਨਾਲ ਗੱਲ ਕਰਨੀ। ਹਰ ਰੋਜ਼ ਸਵੇਰੇ ਉੱਠ ਕੇ ਆਪਣੇ ਆਪ ਨਾਲ ਗੱਲ ਕਰੋ। ਆਪਣੇ ਆਪ ਨੂੰ ਕਹੋ, ਮੈਂ ਸ਼ਕਤੀਸ਼ਾਲੀ ਹਾਂ, ਮੈਂ ਸੋਹਣਾ ਜਾਂ ਸੋਹਣੀ ਹਾਂ, ਮੈਂ ਬੁੱਧੀਮਾਨ ਹਾਂ, ਮੇਰੇ ਅੰਦਰ ਇੱਕ ਤੇਜ਼ ਹੈ, ਇੱਕ ਸ਼ਾਂਤੀ ਹੈ, ਇੱਕ ਡੂੰਘੀ ਸਮਝ ਹੈ। ਸ਼ੁਰੂ ਵਿੱਚ ਇਹ ਗੱਲਾਂ ਅਜੀਬ ਲੱਗਣਗੀਆਂ, ਮਨ ਇਨਕਾਰ ਕਰੇਗਾ, ਪਰ ਯਕੀਨ ਕਰੋ, ਪੰਦਰਾਂ ਤੋਂ ਵੀਹ ਦਿਨਾਂ ਵਿੱਚ ਤੁਹਾਡੇ ਅੰਦਰ ਵਸਦਾ ਹਾਰਿਆ ਹੋਇਆ ਕਮਜ਼ੋਰ ਇਨਸਾਨ ਹੌਲੀ-ਹੌਲੀ ਮਿਟਣ ਲੱਗ ਪਵੇਗਾ ਅਤੇ ਉਸ ਦੀ ਥਾਂ ਇੱਕ ਨਵੀਂ ਮਜ਼ਬੂਤ ਅਤੇ ਪ੍ਰਭਾਵਸ਼ਾਲੀ ਸ਼ਖਸੀਅਤ ਜਨਮ ਲਵੇਗੀ। ਇੱਕ ਅਜਿਹਾ ਇਨਸਾਨ ਬਣ ਜਾਂਦਾ ਹੈ ਜਿਸ ਦਾ ਔਰਾ ਲੋਕਾਂ ਨੂੰ ਸਾਫ਼ ਮਹਿਸੂਸ ਹੋਣ ਲੱਗ ਪੈਂਦਾ ਹੈ। ਅਗਲੀ ਸਭ ਤੋਂ ਵੱਡੀ ਗੱਲ ਇਹ ਹੈ, ਤੁਹਾਡੀ ਆਪਣੇ ਬਾਰੇ ਬਣਾਈ ਹੋਈ ਰਾਏ ਹੀ ਤੁਹਾਡੀ ਅਸਲੀ ਪਹਿਚਾਣ ਹੁੰਦੀ ਹੈ। ਔਰਾ ਕਿਸੇ ਬਾਹਰਲੇ ਇਨਸਾਨ ਤੋਂ ਨਹੀਂ ਮਿਲਦਾ, ਇਹ ਤੁਹਾਡੇ ਅੰਦਰੋਂ ਹੀ ਜਨਮ ਲੈਂਦਾ ਹੈ। ਲੋਕ ਤੁਹਾਨੂੰ ਉਦੋਂ ਪਛਾਣਦੇ ਹਨ ਜਦੋਂ ਤੁਸੀਂ ਖੁਦ ਆਪਣੇ ਆਪ ਨੂੰ ਪਛਾਣ ਲੈਂਦੇ ਹੋ। ਜੰਗਲ ਦਾ ਰਾਜਾ ਸ਼ੇਰ ਇਸ ਲਈ ਨਹੀਂ ਹੁੰਦਾ ਕਿ ਉਹ ਕਿਸੇ ਨੂੰ ਦੱਸਦਾ ਫਿਰੇ ਕਿ ਉਹ ਸ਼ੇਰ ਹੈ। ਉਹ ਸ਼ੇਰ ਹੈ ਕਿਉਂਕਿ ਉਸ ਦੀ ਚਾਲ, ਉਸ ਦੀ ਨਜ਼ਰ ਅਤੇ ਉਸ ਦਾ ਅੰਦਾਜ਼ ਆਪ ਹੀ ਸਭ ਕੁਝ ਬਿਆਨ ਕਰ ਦਿੰਦੇ ਹਨ। ਉਸੇ ਤਰ੍ਹਾਂ ਤੁਹਾਨੂੰ ਵੀ ਕਿਸੇ ਦੇ ਸਾਹਮਣੇ ਆਪਣੇ ਆਪ ਨੂੰ ਸਾਬਤ ਕਰਨ ਦੀ ਲੋੜ ਨਹੀਂ, ਸਿਰਫ ਆਪਣੇ ਆਪ ਨੂੰ ਸਵੀਕਾਰਨਾ ਸਿੱਖੋ ਬਿਨਾਂ ਡਰ ਦੇ। ਅਗਲੀ ਗੱਲ, ਹਰ ਕਿਸੇ ਨੂੰ ਖੁਸ਼ ਕਰਨ ਦੀ ਆਦਤ ਛੱਡ ਦਿਓ। ਲੋਕ ਕਦੇ ਵੀ ਪੂਰੀ ਤਰ੍ਹਾਂ ਖੁਸ਼ ਨਹੀਂ ਹੋ ਸਕਦੇ, ਇਸ ਲਈ ਦੂਜਿਆਂ ਦੀ ਬਜਾਏ ਆਪਣੇ ਆਪ ਨੂੰ ਖੁਸ਼ ਕਰਨਾ ਸਿੱਖੋ। ਜਦੋਂ ਤੁਸੀਂ ਲੋਕਾਂ ਦੀਆਂ ਉਮੀਦਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣ ਲੱਗ ਪੈਂਦੇ ਹੋ ਤਾਂ ਹੌਲੀ-ਹੌਲੀ ਆਪਣੀ ਪਹਿਚਾਣ ਗਵਾ ਬੈਠਦੇ ਹੋ ਅਤੇ ਜਿੱਥੇ ਪਹਿਚਾਣ ਮੁੱਕ ਜਾਂਦੀ ਹੈ ਉੱਥੇ ਔਰਾ ਵੀ ਮੰਦਾ ਪੈ ਜਾਂਦਾ ਹੈ। ਹਮੇਸ਼ਾ ਯਾਦ ਰੱਖੋ, ਜੇ ਤੁਸੀਂ ਦੂਜਿਆਂ ਨੂੰ ਖੁਸ਼ ਕਰਦੇ ਕਰਦੇ ਆਪਣੇ ਆਪ ਨੂੰ ਹੀ ਭੁੱਲ ਗਏ ਤਾਂ ਆਖਰਕਾਰ ਤੁਹਾਨੂੰ ਕੋਈ ਵੀ ਯਾਦ ਨਹੀਂ ਰੱਖੇਗਾ। ਸ਼ਕਤੀਸ਼ਾਲੀ ਔਰੇ ਵਾਲੇ ਲੋਕ ਆਪਣੀ ਮਰਜ਼ੀ ਨਾਲ ਚੱਲਦੇ ਹਨ, ਆਪਣੀਆਂ ਸ਼ਰਤਾਂ ਤੇ ਜਿਉਂਦੇ ਹਨ ਅਤੇ ਇਸੇ ਲਈ ਲੋਕ ਉਹਨਾਂ ਦੀ ਕਦਰ ਕਰਦੇ ਹਨ, ਉਹਨਾਂ ਨੂੰ ਮੰਨਦੇ ਹਨ। ਤੁਹਾਡਾ ਔਰਾ ਹੀ ਤੁਹਾਡੇ ਜਾਣ ਤੋਂ ਬਾਅਦ ਵੀ ਤੁਹਾਡਾ ਨਾਮ ਛੱਡ ਕੇ ਜਾਂਦਾ ਹੈ। ਜਿਸ ਦਿਨ ਤੁਸੀਂ ਆਪਣੇ ਬਾਰੇ ਆਪਣੀ ਰਾਏ ਬਦਲ ਲੈਂਦੇ ਹੋ, ਉਸ ਦਿਨ ਤੋਂ ਲੋਕ ਤੁਹਾਡੇ ਪਿੱਛੇ ਵੀ ਤੁਹਾਡੀ ਇੱਜ਼ਤ ਕਰਨੀ ਸ਼ੁਰੂ ਕਰ ਦਿੰਦੇ ਹਨ। ਇੱਥੋਂ ਤੱਕ ਕਿ ਤੁਹਾਡੇ ਦੁਸ਼ਮਣ ਜੋ ਤੁਹਾਨੂੰ ਨਫ਼ਰਤ ਕਰਦੇ ਦਿਸਦੇ ਸਨ, ਉਹ ਵੀ ਅੰਦਰੋਂ ਅੰਦਰ ਤੁਹਾਡਾ ਆਦਰ ਕਰਨ ਲੱਗ ਪੈਂਦੇ ਹਨ, ਕਿਉਂਕਿ ਉਹਨਾਂ ਨੂੰ ਵੀ ਅਹਿਸਾਸ ਹੋ ਜਾਂਦਾ ਹੈ ਕਿ ਤੁਸੀਂ ਆਮ ਨਹੀਂ ਹੋ, ਤੁਹਾਡੇ ਅੰਦਰ ਕੁਝ ਵੱਖਰਾ ਹੈ। ਔਰਾ ਸਿਰਫ ਇੱਕ ਨਿੱਜੀ ਤਾਕਤ ਨਹੀਂ, ਇਹ ਬ੍ਰਹਿਮੰਡ ਨਾਲ ਜੁੜਿਆ ਹੋਇਆ ਇੱਕ ਡੂੰਘਾ ਸੰਬੰਧ ਹੈ। ਤੁਹਾਡੀ ਆਤਮਿਕ ਊਰਜਾ ਦੀ ਇਹ ਲਹਿਰ ਤੁਹਾਨੂੰ ਬ੍ਰਹਿਮੰਡ ਦੀਆਂ ਊਰਜਾਵਾਂ ਨਾਲ ਜਾਂ ਕਹਿ ਲਓ ਰੱਬੀ ਤਾਕਤ ਨਾਲ ਜੋੜਦੀ ਹੈ। ਇਸੇ ਲਈ ਸਾਧੂ ਸੰਤਾਂ ਦਾ ਔਰਾ ਕਈ ਵਾਰ ਮੀਲਾਂ ਤੱਕ ਅਸਰ ਕਰਦਾ ਹੈ। ਉਹਨਾਂ ਦੇ ਨੇੜੇ ਭੀੜ ਵੀ ਸ਼ਾਂਤ ਹੋ ਜਾਂਦੀ ਹੈ, ਮਨ ਟਿਕ ਜਾਂਦਾ ਹੈ ਤੇ ਅੰਦਰ ਵੈਰਾਗ ਜਿਹਾ ਉਤਪੰਨ ਹੋ ਜਾਂਦਾ ਹੈ। ਜੇ ਤੁਸੀਂ ਵੀ ਆਪਣੇ ਔਰੇ ਨੂੰ ਇੰਨਾ ਸ਼ੁੱਧ ਬਣਾ ਲਵੋ ਤਾਂ ਤੁਸੀਂ ਵੀ ਬਿਨਾਂ ਕੁਝ ਕਹੇ ਲੋਕਾਂ ਨੂੰ ਸਕੂਨ ਦੇ ਸਕਦੇ ਹੋ। ਹੁਣ ਆਉਂਦਾ ਹੈ ਅਗਲਾ ਸਵਾਲ, ਆਖਰ ਔਰਾ ਵਿਗੜਦਾ ਕਿਉਂ ਹੈ? ਔਰਾ ਗੰਦਾ ਜਾਂ ਕਮਜ਼ੋਰ ਕਿਉਂ ਹੋ ਜਾਂਦਾ ਹੈ? ਜਦੋਂ ਤੁਸੀਂ ਲਗਾਤਾਰ ਚਿੰਤਾ, ਡਰ, ਈਰਖਾ ਜਾਂ ਗੁੱਸੇ ਵਿੱਚ ਜਿਉਂਦੇ ਹੋ, ਜਦੋਂ ਹਰ ਰੋਜ਼ ਨਕਾਰਾਤਮਕ ਲੋਕਾਂ ਦੇ ਵਿਚਕਾਰ ਸਮਾਂ ਗੁਜ਼ਾਰਦੇ ਹੋ, ਜਦੋਂ ਪੂਰੀ ਨੀਂਦ ਨਹੀਂ ਲੈਂਦੇ, ਧਿਆਨ, ਕਸਰਤ ਜਾਂ ਆਪਣੇ ਆਪ ਦੀ ਦੇਖਭਾਲ ਨਹੀਂ ਕਰਦੇ, ਜਦੋਂ ਘੰਟਿਆਂ ਤੱਕ ਮੋਬਾਈਲ ਤੇ ਸੋਸ਼ਲ ਮੀਡੀਆ ਵਿੱਚ ਫਸੇ ਰਹਿੰਦੇ ਹੋ, ਤਾਂ ਤੁਹਾਡਾ ਔਰਾ ਹੌਲੀ-ਹੌਲੀ ਕਮਜ਼ੋਰ ਹੋਣ ਲੱਗ ਪੈਂਦਾ ਹੈ। ਅਤੇ ਜਦੋਂ ਔਰਾ ਕਮਜ਼ੋਰ ਹੋ ਜਾਂਦਾ ਹੈ, ਤੁਸੀਂ ਜਲਦੀ ਥੱਕਣ ਲੱਗ ਪੈਂਦੇ ਹੋ, ਮਨ ਭਾਰਾ ਰਹਿੰਦਾ ਹੈ ਅਤੇ ਲੋਕ ਵੀ ਅਣਜਾਣੇ ਹੀ ਤੁਹਾਡੇ ਤੋਂ ਦੂਰ ਰਹਿਣ ਲੱਗ ਪੈਂਦੇ ਹਨ। ਔਰੇ ਦੀ ਸਫਾਈ ਦਾ ਅਗਲਾ ਤਰੀਕਾ ਹੈ ਪ੍ਰਕਿਰਤੀ ਨਾਲ ਜੁੜਨਾ। ਕੁਦਰਤ ਇਸ ਬ੍ਰਹਿਮੰਡ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਸ਼ੁੱਧ ਤਾਕਤ ਹੈ। ਦਿਨ ਵਿੱਚ ਜਦੋਂ ਵੀ ਮੌਕਾ ਮਿਲੇ, ਦਰਖਤਾਂ ਨਾਲ ਭਰੀ ਕਿਸੇ ਜਗ੍ਹਾ ਤੁਰਨ ਫਿਰਨ ਲਈ ਜ਼ਰੂਰ ਜਾਓ, ਜਿਸ ਨੂੰ ਅਸੀਂ ਨੇਚਰ ਵਾਕ ਕਹਿੰਦੇ ਹਾਂ। ਦਰਖਤਾਂ ਹੇਠਾਂ ਕੁਝ ਸਮਾਂ ਬੈਠੋ, ਘਾਹ ਤੇ ਨੰਗੇ ਪੈਰ ਚੱਲੋ ਜਾਂ ਫਿਰ ਸਿਰਫ ਦਸ ਮਿੰਟ ਲਈ ਸੂਰਜ ਦੀ ਰੌਸ਼ਨੀ ਵਿੱਚ ਖੜੇ ਹੋ ਜਾਓ। ਕੁਦਰਤ ਦੀ ਊਰਜਾ ਸਭ ਤੋਂ ਸਾਫ਼, ਸੰਤੁਲਿਤ ਅਤੇ ਜੀਵਨਦਾਇਕ ਹੁੰਦੀ ਹੈ। ਤੁਸੀਂ ਜਿੰਨਾ ਜ਼ਿਆਦਾ ਕੁਦਰਤ ਨਾਲ ਜੁੜਦੇ ਹੋ, ਤੁਹਾਡਾ ਔਰਾ ਓਨਾ ਹੀ ਸ਼ਾਂਤੀ, ਤਾਜ਼ਗੀ ਅਤੇ ਅੰਦਰੂਨੀ ਤੇਜ ਨਾਲ ਭਰਦਾ ਜਾਂਦਾ ਹੈ। ਔਰੇ ਦੀ ਸਫਾਈ ਦਾ ਇੱਕ ਹੋਰ ਤਰੀਕਾ ਹੈ ਆਪਣੇ ਆਸ-ਪਾਸ ਦੇ ਵਾਤਾਵਰਣ ਨੂੰ ਸਾਫ਼ ਅਤੇ ਸੁਚੱਜਾ ਰੱਖਣਾ। ਤੁਹਾਡੇ ਆਲੇ-ਦੁਆਲੇ ਦਾ ਮਾਹੌਲ ਸਿੱਧੇ ਤੌਰ ਤੇ ਤੁਹਾਡੇ ਔਰੇ ਤੇ ਅਸਰ ਕਰਦਾ ਹੈ। ਇਹ ਗੱਲ ਵਿਗਿਆਨਿਕ ਤੌਰ ਤੇ ਵੀ ਸਾਬਤ ਹੋ ਚੁੱਕੀ ਹੈ ਕਿ ਸਭ ਕੁਝ ਊਰਜਾ ਹੈ ਅਤੇ ਊਰਜਾ ਹੀ ਸਭ ਕੁਝ ਹੈ। ਮਤਲਬ ਇਹ ਕਿ ਤੁਹਾਡੇ ਆਸ-ਪਾਸ ਮੌਜੂਦ ਹਰ ਚੀਜ਼ ਆਪਣੀਆਂ ਖਾਸ ਲਹਿਰਾਂ ਛੱਡ ਰਹੀ ਹੁੰਦੀ ਹੈ। ਜਦੋਂ ਤੁਸੀਂ ਕੱਪੜੇ, ਕਿਤਾਬਾਂ ਜਾਂ ਹੋਰ ਸਮਾਨ ਇੱਧਰ-ਉੱਧਰ ਵਖੇਰ ਕੇ ਰੱਖਦੇ ਹੋ, ਗੰਦਗੀ ਬਣੀ ਰਹਿੰਦੀ ਹੈ, ਤਾਂ ਉਸ ਮਾਹੌਲ ਤੋਂ ਨਕਾਰਾਤਮਕ ਊਰਜਾ ਪੈਦਾ ਹੋਣ ਲੱਗ ਜਾਂਦੀ ਹੈ। ਇਸ ਲਈ ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੇ ਤੁਸੀਂ ਕੰਮ ਕਰਦੇ ਹੋ ਅਤੇ ਜਿੱਥੇ ਤੁਸੀਂ ਪੜ੍ਹਦੇ ਹੋ, ਉਹ ਹਰ ਥਾਂ ਸਾਫ਼ ਅਤੇ ਸੁਚੱਜੀ ਰੱਖਣਾ ਤੁਹਾਡੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ। ਯਾਦ ਰੱਖੋ, ਸਾਡੇ ਜੀਵਨ ਵਿੱਚ ਸਭ ਤੋਂ ਵੱਧ ਉਹੀ ਊਰਜਾ ਦਾਖਲ ਹੁੰਦੀ ਹੈ ਜੋ ਸਾਡੇ ਆਲੇ-ਦੁਆਲੇ ਮੌਜੂਦ ਹੁੰਦੀ ਹੈ। ਹਰ ਰਾਤ ਸੌਣ ਤੋਂ ਪਹਿਲਾਂ ਸਿਰਫ ਪੰਜ ਮਿੰਟ ਆਪਣੇ ਕਮਰੇ ਨੂੰ ਠੀਕ ਕਰਨ ਲਈ ਕੱਢੋ। ਇਹ ਪੰਜ ਮਿੰਟ ਹੌਲੀ-ਹੌਲੀ ਤੁਹਾਡੇ ਮਨ, ਸਿਹਤ ਅਤੇ ਔਰੇ ਵਿੱਚ ਵੱਡਾ ਬਦਲਾਵ ਲਿਆਉਣਗੇ। ਅਗਲਾ ਤਰੀਕਾ ਹੈ ਸੰਗਤ ਬਦਲਣਾ। ਔਰਾ ਬਿਲਕੁਲ ਸਪੰਜ ਵਾਂਗ ਹੁੰਦਾ ਹੈ। ਜਿਹੜੀ ਊਰਜਾ ਉਸ ਦੇ ਨੇੜੇ ਹੁੰਦੀ ਹੈ, ਉਹੀ ਉਹ ਆਪਣੇ ਅੰਦਰ ਸੋਖ ਲੈਂਦਾ ਹੈ। ਇਸ ਲਈ ਨਕਾਰਾਤਮਕ ਸੋਚ ਵਾਲੇ ਲੋਕਾਂ ਤੋਂ ਦੂਰੀ ਬਣਾਓ ਅਤੇ ਵੱਧ ਤੋਂ ਵੱਧ ਸਮਾਂ ਉਹਨਾਂ ਲੋਕਾਂ ਨਾਲ ਬਿਤਾਓ ਜੋ ਤੁਹਾਨੂੰ ਉੱਪਰ ਚੁੱਕਦੇ ਹਨ, ਹੌਸਲਾ ਦਿੰਦੇ ਹਨ ਅਤੇ ਤੁਹਾਨੂੰ ਬਿਹਤਰ ਬਣਾਉਂਦੇ ਹਨ। ਇਹੀ ਨਹੀਂ, ਟੀਵੀ ਤੇ ਤੁਸੀਂ ਕੀ ਦੇਖਦੇ ਹੋ, ਸੋਸ਼ਲ ਮੀਡੀਆ ਤੇ ਕੀ ਸੁਣਦੇ ਹੋ, ਕਿਹੜੇ ਗਾਣੇ ਸੁਣਦੇ ਹੋ, ਇਹ ਸਭ ਕੁਝ ਵੀ ਸਿੱਧੇ ਤੌਰ ਤੇ ਤੁਹਾਡੇ ਔਰੇ ਤੇ ਅਸਰ ਕਰਦਾ ਹੈ। ਇਸ ਲਈ ਸੋਚ ਸਮਝ ਕੇ ਉਹੀ ਚੀਜ਼ਾਂ ਚੁਣੋ ਜੋ ਤੁਹਾਡੀ ਊਰਜਾ ਨੂੰ ਉੱਚਾ ਕਰਦੀਆਂ ਹੋਣ, ਨਾ ਕਿ ਤੁਹਾਨੂੰ ਅੰਦਰੋਂ ਖਾਲੀ ਕਰਨ। ਇਸ ਤੋਂ ਅਗਲਾ ਤਰੀਕਾ ਹੈ ਔਰੇ ਦੀ ਸਫਾਈ ਕਰਨ ਦਾ, ਆਸਥਾ। ਰੱਬ ਜਿਸ ਵੀ ਰੂਪ ਵਿੱਚ ਤੁਹਾਡੀ ਆਸਥਾ ਹੈ, ਉਸ ਨਾਲ ਜੁੜਨ ਲਈ ਹਰ ਰੋਜ਼ ਕੁਝ ਸਮਾਂ ਜ਼ਰੂਰ ਕੱਢੋ। ਜਦੋਂ ਤੁਸੀਂ ਉਸ ਸ਼ਕਤੀ ਨਾਲ ਜੁੜਦੇ ਹੋ ਜੋ ਹਰ ਸੀਮਾ ਤੋਂ ਪਰੇ ਹੈ, ਤਾਂ ਤੁਹਾਡਾ ਔਰਾ ਆਪਣੇ ਆਪ ਹੀ ਅਲੌਕਿਕ ਹੋਣ ਲੱਗ ਪੈਂਦਾ ਹੈ। ਉਸ ਪਰਮ ਸ਼ਕਤੀ ਅੱਗੇ ਹਰ ਰੋਜ਼ ਕੁਝ ਮਿੰਟ ਅਰਦਾਸ ਕਰੋ, ਹੇ ਪਰਮਾਤਮਾ, ਮੇਰੀ ਊਰਜਾ ਨੂੰ ਸ਼ੁੱਧ ਕਰ, ਮੈਨੂੰ ਪ੍ਰੇਮ, ਦਇਆ ਅਤੇ ਸਾਹਸ ਨਾਲ ਭਰ ਦੇ। ਆਸਥਾ ਉਹ ਤਾਕਤ ਹੈ ਜੋ ਤੁਹਾਨੂੰ ਟੁੱਟਣ ਨਹੀਂ ਦਿੰਦੀ ਅਤੇ ਟੁੱਟਣ ਤੋਂ ਪਹਿਲਾਂ ਹੀ ਤੁਹਾਨੂੰ ਸੰਭਾਲ ਲੈਂਦੀ ਹੈ। ਦੋਸਤੋ, ਔਰੇ ਨੂੰ ਸਾਫ਼, ਮਜ਼ਬੂਤ ਅਤੇ ਸਿਹਤਮੰਦ ਬਣਾਈ ਰੱਖਣ ਲਈ ਕੁਝ ਹੋਰ ਵੀ ਬਹੁਤ ਸ਼ਕਤੀਸ਼ਾਲੀ ਤਰੀਕੇ ਹਨ। ਪਹਿਲਾ, ਮੁਸਕਰਾਉਣਾ ਅਤੇ ਮਾਫ਼ ਕਰ ਦੇਣਾ। ਜਦੋਂ ਤੁਸੀਂ ਕਿਸੇ ਨੂੰ ਮਾਫ਼ ਕਰਦੇ ਹੋ, ਅਸਲ ਵਿੱਚ ਤੁਸੀਂ ਆਪਣੇ ਆਪ ਨੂੰ ਆਜ਼ਾਦ ਕਰਦੇ ਹੋ। ਗੁੱਸਾ, ਜਲਨ, ਦੁਸ਼ਮਣੀ ਅਤੇ ਬਦਲੇ ਦੀ ਭਾਵਨਾ ਔਰੇ ਨੂੰ ਅੰਦਰੋਂ ਗੰਦਾ ਕਰ ਦਿੰਦੀਆਂ ਹਨ। ਇਸ ਲਈ ਹਰ ਰਾਤ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਕਹੋ, ਮੈਂ ਮੁਸਕਰਾ ਰਿਹਾ ਹਾਂ, ਮੈਂ ਮਾਫ਼ ਕਰ ਰਿਹਾ ਹਾਂ, ਕਿਉਂਕਿ ਮੇਰਾ ਔਰਾ ਇਸ ਬੋਝ ਨਾਲੋਂ ਕਈ ਗੁਣਾ ਕੀਮਤੀ ਹੈ। ਦੂਜਾ ਤਰੀਕਾ ਹੈ ਡੂੰਘੇ ਸਾਹ ਲੈਣਾ। ਤੁਸੀਂ ਧਿਆਨ ਦਿੱਤਾ ਹੋਵੇਗਾ ਕਿ ਜਦੋਂ ਅਸੀਂ ਦੁਖੀ ਹੁੰਦੇ ਹਾਂ, ਸਾਡੇ ਸਾਹ ਛੋਟੇ-ਛੋਟੇ ਹੋ ਜਾਂਦੇ ਹਨ, ਪਰ ਜਦੋਂ ਅਸੀਂ ਖੁਸ਼ ਹੁੰਦੇ ਹਾਂ, ਸਾਹ ਆਪਣੇ ਆਪ ਲੰਬੇ ਅਤੇ ਡੂੰਘੇ ਹੋ ਜਾਂਦੇ ਹਨ। ਡੂੰਘੇ ਸਾਹ ਲੈਣ ਨਾਲ ਸਰੀਰ ਵਿੱਚ ਪ੍ਰਾਣ ਊਰਜਾ ਦਾ ਪ੍ਰਵਾਹ ਵੱਧਦਾ ਹੈ ਅਤੇ ਔਰਾ ਤੁਰੰਤ ਚਮਕਣ ਲੱਗ ਪੈਂਦਾ ਹੈ। ਇਸ ਲਈ ਹਰ ਰੋਜ਼ ਘੱਟੋ-ਘੱਟ ਪੰਜ ਮਿੰਟ ਚਾਰ ਸੱਤ ਅੱਠ ਤਰੀਕੇ ਨਾਲ ਸਾਹ ਲਓ। ਚਾਰ ਸਕਿੰਟ ਸਾਹ ਅੰਦਰ ਲਓ, ਸੱਤ ਸਕਿੰਟ ਰੋਕੋ ਅਤੇ ਅੱਠ ਸਕਿੰਟ ਵਿੱਚ ਹੌਲੀ-ਹੌਲੀ ਬਾਹਰ ਕੱਢੋ। ਤੀਜਾ ਤਰੀਕਾ, ਨੱਚਣਾ ਜਾਂ ਕਸਰਤ ਕਰਨੀ। ਜਦੋਂ ਤੁਸੀਂ ਕਸਰਤ ਕਰਦੇ ਹੋ ਜਾਂ ਖੁੱਲ੍ਹ ਕੇ ਨੱਚਦੇ ਹੋ, ਸਰੀਰ ਦੀ ਹਰ ਕੋਸ਼ਿਕਾ ਤੱਕ ਆਕਸੀਜਨ ਅਤੇ ਊਰਜਾ ਪਹੁੰਚਦੀ ਹੈ। ਊਰਜਾ ਦਾ ਪ੍ਰਵਾਹ ਤੇਜ਼ ਹੁੰਦਾ ਹੈ ਅਤੇ ਜਿੱਥੇ ਹਾਈ ਐਨਰਜੀ ਹੁੰਦੀ ਹੈ, ਉੱਥੇ ਆਪੇ ਹੀ positive aura ਬਣਦਾ ਹੈ। ਚੌਥਾ ਤਰੀਕਾ, ਓਮ ਦਾ ਉਚਾਰਨ। ਤੁਸੀਂ ਕਿਸੇ ਵੀ ਅਜਿਹੇ ਮੰਤਰ ਦਾ ਜਾਪ ਕਰ ਸਕਦੇ ਹੋ ਜਿਸ ਦੀ ਸ਼ੁਰੂਆਤ ਓਮ ਨਾਲ ਹੁੰਦੀ ਹੈ। ਜਦੋਂ ਓਮ ਦਾ ਉਚਾਰਨ ਲੰਮਾ ਖਿੱਚ ਕੇ ਕੀਤਾ ਜਾਂਦਾ ਹੈ, ਤਾਂ ਇਹ ਸਰੀਰ ਦੇ ਚੱਕਰਾਂ ਨੂੰ ਸਰਗਰਮ ਕਰਦਾ ਹੈ ਅਤੇ ਸਰੀਰ ਵਿੱਚ ਇੱਕ ਵਿਸ਼ੇਸ਼ ਕਿਸਮ ਦੀ ਕੰਪਨ ਪੈਦਾ ਕਰਦਾ ਹੈ। ਇਹ ਕੰਪਨ ਕਿਸੇ ਵੀ ਇਨਸਾਨ ਦੇ ਔਰੇ ਨੂੰ ਪੋਜ਼ਿਟਿਵ ਅਤੇ ਸੰਤੁਲਿਤ ਬਣਾਉਣ ਲਈ ਕਾਫੀ ਹੁੰਦੀ ਹੈ। ਸੋ ਦੋਸਤੋ, ਜੇ ਤੁਸੀਂ ਇਹਨਾਂ ਸਾਦੇ ਪਰ ਸ਼ਕਤੀਸ਼ਾਲੀ ਨਿਯਮਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣਾ ਲੈਂਦੇ ਹੋ, ਤਾਂ ਕੁਝ ਹੀ ਦਿਨਾਂ ਵਿੱਚ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਅੰਦਰ ਇੱਕ ਨਵੀਂ ਤਾਜ਼ਗੀ ਆ ਗਈ ਹੈ। ਤੁਹਾਡਾ ਔਰਾ ਹੌਲੀ-ਹੌਲੀ ਪੋਜ਼ਿਟਿਵ ਹੋਣ ਲੱਗ ਪਵੇਗਾ। ਤੁਹਾਡੀ ਸ਼ਖਸੀਅਤ ਵਿੱਚ ਇੱਕ ਅਲੱਗ ਹੀ ਆਕਰਸ਼ਣ ਆ ਜਾਵੇਗਾ ਅਤੇ ਆਤਮ ਵਿਸ਼ਵਾਸ ਆਪਣੇ ਆਪ ਮਜ਼ਬੂਤ ਹੋ ਜਾਵੇਗਾ। ਜਦੋਂ ਅੰਦਰੋਂ ਤਾਕਤ ਬਣਦੀ ਹੈ, ਤਾਂ ਬਾਹਰਲੀ ਸਫਲਤਾ ਆਪਣੇ ਆਪ ਰਸਤਾ ਲੱਭ ਲੈਂਦੀ ਹੈ। ਇੱਕ ਮਜ਼ਬੂਤ ਔਰਾ ਸਿਰਫ ਸਰੀਰਕ ਸਿਹਤ ਹੀ ਨਹੀਂ ਸੰਭਾਲਦਾ, ਸਗੋਂ ਤੁਹਾਡੀ ਸੋਚ, ਤੁਹਾਡੇ ਰਿਸ਼ਤੇ, ਤੁਹਾਡਾ ਆਤਮ ਬਲ ਅਤੇ ਤੁਹਾਡੀ ਆਕਰਸ਼ਣ ਸ਼ਕਤੀ ਨੂੰ ਵੀ ਨਵੇਂ ਅਸਮਾਨਾਂ ਤੱਕ ਲੈ ਜਾਂਦਾ ਹੈ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਅੱਜ ਤੋਂ ਹੀ ਆਪਣੇ ਔਰੇ ਦੀ ਸਫਾਈ ਅਤੇ ਆਤਮਿਕ ਊਰਜਾ ਨੂੰ ਮਜ਼ਬੂਤ ਕਰਨ ਦੀ ਸ਼ੁਰੂਆਤ ਕਰ ਰਹੇ ਹੋ। ਜੇ ਹਾਂ, ਤਾਂ ਹੇਠਾਂ ਕਮੈਂਟ ਵਿੱਚ ਜ਼ਰੂਰ ਲਿਖੋ, "ਹਾਂ, ਮੈਂ ਆਪਣੇ ਔਰੇ ਨੂੰ ਸ਼ਕਤੀਸ਼ਾਲੀ ਬਣਾਵਾਂਗਾ।" ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਹੋਵੇ, ਤਾਂ ਇਸ ਨੂੰ ਉਹਨਾਂ ਨਾਲ ਵੀ ਸਾਂਝਾ ਕਰੋ ਜੋ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਨੇ ਅਤੇ ਹੋਰਾਂ ਲਈ ਵੀ ਚੰਗਾ ਸੋਚਦੇ ਨੇ। ਅਜਿਹੀਆਂ ਵੀਡੀਓਜ਼ ਦੇਖਣ ਲਈ ਜੁੜੇ ਰਹੋ Punjabi Zajbaat ਚੈਨਲ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।